ਪੁਲਿਸ ਦੇਸ਼ ਵਾਸੀਆਂ ਦੀ ਸੇਵਾ ਲਈ ਹਰ ਸਮੇਂ ਤਿਆਰ ਬਰ ਤਿਆਰ ਰਹਿੰਦੀ ਹੈ, ਪਰ ਕਈ ਵਾਰ ਰਾਤ ਬਰਾਤੇ ਜਾਂ ਹੋਰ ਹਾਲਾਤਾਂ ਵਿੱਚ ਉਪਕਰਨਾਂ ਦੀ ਘਾਟ ਕਾਰਨ ਉਹ ਦੇਸ਼ ਵਾਸੀਆਂ ਨੂੰ ਬਿਹਤਰ ਸੇਵਾਵਾਂ ਨਹੀਂ ਦੇ ਸਕਦੇ। ਇਸ ਨੂੰ ਲੈ ਕੇ ਪੁਲਿਸ ਉੱਚ ਅਧਿਕਾਰੀਆਂ ਵੱਲੋਂ ਅੱਜ ਬਠਿੰਡਾ ਦੇ ਸਮੂਹ ਥਾਣਿਆਂ ਨੂੰ ਉਪਕਰਨ ਵੰਡੇ ਗਏ ਹਨ, ਜਿਸ ਵਿੱਚ night flash baton, first aid ਕਿੱਟਾਂ, ਰਿਫਲੈਕਟਰ, ਬੈਲਟਾਂ ਅਤੇ ਅੱਗ ਬੁਝਾਉਣ ਵਾਲੇ ਯੰਤਰ ਸ਼ਾਮਲ ਹਨ, ਤਾਂ ਜੋ ਪੁਲਿਸ ਹਰ ਸਮੇਂ ਦੇਸ਼ ਵਾਸੀਆਂ ਦੀ ਬਿਹਤਰ ਸੇਵਾ ਕਰ ਸਕੇ। ਐਸਐਸਪੀ ਬਠਿੰਡਾ ਨੇ ਬਠਿੰਡਾ ਦੇ ਟ੍ਰੈਫਿਕ ਦਫ਼ਤਰ ਦਾ ਦੌਰਾ ਕੀਤਾ ਤੇ ਇਸ ਮੌਕੇ ਤੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਪੁਲਿਸ ਥਾਣਿਆਂ ਨੂੰ ਜ਼ਰੂਰੀ ਸੁਰੱਖਿਆ ਉਪਕਰਨ ਵੰਡੇ ਗਏ, ਜਿਨ੍ਹਾਂ ਵਿੱਚ night flash baton, first aid ਕਿੱਟਾਂ, ਰਿਫਲੈਕਟਰ, ਬੈਲਟਾਂ ਅਤੇ ਅੱਗ ਬੁਝਾਊ ਯੰਤਰ ਸ਼ਾਮਲ ਸਨ, ਜਿਨ੍ਹਾਂ ਦਾ ਉਦੇਸ਼ ਐਮਰਜੈਂਸੀ ਦੌਰਾਨ ਸੁਰੱਖਿਆ ਅਤੇ ਤਿਆਰੀ ਨੂੰ ਵਧਾਉਣਾ ਹੈ। ਇਹ ਪਹਿਲਕਦਮੀ ਇਹ ਯਕੀਨੀ ਬਣਾਉਂਦੀ ਹੈ ਕਿ ਪੁਲਿਸ ਸਟੇਸ਼ਨ ਕਿਸੇ ਵੀ ਸਥਿਤੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਅਤੇ ਬਿਨਾਂ ਦੇਰੀ ਤੇ ਸੰਭਾਲਣ ਲਈ ਬਿਹਤਰ ਢੰਗ ਨਾਲ ਲੈਸ ਹਨ।
ਰੋਡ ਸੇਫਟੀ ਦੇ ਜਿਹੜੇ ਇਕਵਿਪਮੈਂਟਸ ਹੁੰਦੇ ਆ, ਉਹਦੇ ਤਹਿਤ ਜਿਹੜੀ ਸਾਡੀ ਡਿਸਟ੍ਰਿਕਟ ਕਮੇਟੀ ਹੈ, ਉਹਦੇ ਤਹਿਤ ਜੋ ਜੋ ਸਾਨੂੰ ਟ੍ਰੈਫਿਕ ਦੇ ਲਈ ਸਮਾਨ ਸਾਨੂੰ ਚਾਹੀਦਾ ਸੀਗਾ, ਲੋੜੀਂਦਾ ਸੀ, ਉਸ ਅਸੀਂ ਡੀਸੀ ਸਾਹਿਬ ਨੂੰ ਆਪਣੀ ਰੈਕੁਜੀਸ਼ਨ ਦਿੱਤੀ ਸੀ, ਜਿਹਦੇ ਤਹਿਤ ਸਾਨੂੰ ਪਿਛਲੇ ਦਿਨੀ ਟ੍ਰੈਫਿਕ ਦੀ ਕੋਨਸ ਤੋਂ ਟ੍ਰੈਫਿਕ ਦੇ ਪੈਂਫਲੇਟ, ਜਿਹੜੀ ਸਾਡੀ ਰਿਫਲੈਕਟਰ ਬੇਟਨਸ ਹੁੰਦੀਆਂ ਹੈ ਔਰ ਜਿਹੜੀ ਫਰਸਟ ਏਡ ਕਿਟਸ ਹੁੰਦੀਆਂ ਹੈ ਤੇ ਟ੍ਰੈਫਿਕ ਦੇ ਨਾਲ ਜੋ ਵੀ ਰੈਗੂਲੇਸ਼ਨ ਲਈ ਸਾਨੂੰ ਸੇਫਟੀ ਇਕਵਿਪਮੈਂਟ ਹੁੰਦਾ ਹੈ, ਉਹ ਕਾਫੀ ਸਾਨੂੰ ਪ੍ਰੋਵਾਈਡ ਕੀਤਾ ਗਿਆ ਹੈ, ਜਿਹਦੇ ਤਹਿਤ ਅੱਜ ਮੈਂ ਜਿਹੜਾ ਸਾਡਾ ਜ਼ਿਲ੍ਹੇ ਦਾ ਟ੍ਰੈਫਿਕ ਪੁਲਿਸ ਆਫਿਸ ਹੈ, ਉੱਥੇ ਆਈ ਹੈਗੀ ਹਾਂ ਤੇ ਡੀਐਸਪੀ ਟ੍ਰੈਫਿਕ ਇੰਚਾਰਜ ਜਿਹੜੇ ਹਰਪ੍ਰੀਤ ਸਿੰਘ ਹੈਗੇ, ਇੰਚਾਰਜ ਟ੍ਰੈਫਿਕ ਅਮਰੀਕ ਔਰ ਸਾਡੇ ਨੀਅਰੈਸਟ ਜਿਹੜੇ ਕੁਝ ਐਸਐਚਓਜ਼ ਇੱਥੇ ਆ ਪਏ, ਇਹਨਾਂ ਨੂੰ ਬੁਲਾ ਕੇ ਅਸੀਂ ਜਿਹੜਾ ਇਕਵਿਪਮੈਂਟ ਹੈਗਾ, ਉਹ ਸਾਰਾ ਕੁਝ ਅੱਜ ਇਹਨਾਂ ਨੂੰ ਮੁਹੱਈਆ ਕਰਾਇਆ। ਐਂਡ I hope ਕਿ ਇਹ ਜਿਹੜੀ ਚੀਜ਼ਾਂ ਹੈ, ਸਾਡੀ ਟ੍ਰੈਫਿਕ ਦੀ ਰੈਗੂਲੇਸ਼ਨ ਚ ਪ੍ਰੋਪਰਲੀ ਇਹ ਲੋਕ ਯੂਟਿਲਾਈਜ਼ ਕਰਨ ਔਰ ਜਿਹੜੇ ਸਾਡੇ ਟ੍ਰੈਫਿਕ ਦੇ ਐਕਸੀਡੈਂਟਸ ਜਾਂ ਫਿਰ ਟ੍ਰੈਫਿਕ ਦੀ ਰੈਗੂਲੇਸ਼ਨ ਹੁੰਦੀ ਹੈ, ਉਹਨੂੰ ਬੈਟਰ ਕਰਨ ਲਈ, ਐਫੀਸ਼ੀਐਂਸੀ ਨੂੰ ਇਨਕਰੀਜ਼ ਕਰਨ ਲਈ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰੋਪਰਲੀ ਯੂਟਿਲਾਈਜ਼ ਕਰੀਏ। Thank you.